ਬਹੁਤ ਸਾਰੇ ਜਿਹੜੇ ਲੋਕ ਨੇ guru ਦੇ ਸ਼ਬਦ ਦੇ ਅਨੁਸਾਰ ਕਿ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸਰੀਰ ਤਾਂ ਜ਼ਰੂਰ ਹਨ ਤੁਰੇ ਫਿਰਦੇ, ਪਰ guru ਦੀ ਪ੍ਰੀਤ ਤੋਂ ਵਾਂਝੇ ਹੋਣ ਕਰਕੇ ਪਾਤਸ਼ਾਹ ਜੀਆਂ ਦੀ ਬਾਣੀ ਦੇ ਅਨੁਸਾਰ ਉਹ ਲੋਕ ਮਰੇ ਹੋਏ ਹਨ। ਪਰ ਜਿਸ ਦੇ ਸਿਰ ਦੇ ਉੱਤੇ ਉਹ ਵਾਹਿਗੁਰੂ ਪਰਮੇਸ਼ਰ ਸਮਰੱਥ guru ਖੜਾ ਹੈ, ਉਹ ਇਸ ਪ੍ਰੀਤ ਤੋਂ ਕਦੇ ਵੀ ਹੀਣਾ ਨਹੀਂ ਹੁੰਦਾ ਹੈ। ਉਸ ਦੇ ਪਿਆਰ ਦੇ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਹੈ। ਉਹ ਸਿਰਫ guru ਦੀ ਪ੍ਰੀਤ, guru ਦੇ ਪਿਆਰ ਵਾਸਤੇ ਹੀ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ। ਨਾ ਉਹ ਦੁੱਖ ਦੇਖਦਾ ਹੈ, ਨਾ ਉਹ ਸੁੱਖ ਦੇਖਦਾ ਹੈ, ਨਾ ਉਹ ਗਰਮੀ ਦੇਖਦਾ ਹੈ, ਨਾ ਉਹ ਸਰਦੀ ਦੇਖਦਾ ਹੈ, ਨਾ ਉਹ ਭੁੱਖ ਦੇਖਦਾ ਹੈ, ਨਾ ਉਹ ਪਿਆਸ ਦੇਖਦਾ ਹੈ, ਨਾ ਉਹ ਬੈਰੀਆਂ ਨੂੰ ਦੇਖਦਾ, ਨਾ ਉਹ ਮਿੱਤਰਾਂ ਨੂੰ ਦੇਖਦਾ ਹੈ। ਕੇਵਲ ਤੇ ਕੇਵਲ ਉਹਦੇ ਅੰਦਰ ਇੱਕੋ ਹੀ ਕਸ਼ਿਸ਼ ਹੈ ਕਿ ਮੇਰੀ ਜ਼ਿੰਦਗੀ ਜਿਹੜੀ ਹੈ ਉਹ ਕੇਵਲ ਤੇ ਕੇਵਲ guru ਦੇ ਪਿਆਰ ਦੇ ਵਿੱਚ ਸਦਾ ਲੀਨ ਰਹੇ। ਐਸੇ ਜੋ ਰੱਬ ਦੇ ਪਿਆਰੇ ਉਸ ਵਿੱਚ ਲੀਨ ਰਹਿੰਦੇ ਹਨ, ਉਹਨਾਂ ਨੂੰ ਦੁੱਖ ਤੇ ਸੁੱਖ ਦੋਨੋਂ ਬਰਾਬਰ ਹੋ ਜਾਂਦੇ ਨੇ।